ਕਹਿੰਦੇ ਹਨ ਕਿ ਪੰਜਾਬੀਆਂ ਦੇ ਸ਼ੌਂਕ ਅਵੱਲੇ ਹੁੰਦੇ ਨੇ ਅਤੇ ਬਹੁਤ ਮਹਿੰਗੇ ਸ਼ੌਂਕ ਪੰਜਾਬੀ ਪਾਲਦੇ ਨੇ ਔਰ ਕਿਸੇ ਵੀ ਚੀਜ਼ ਨੂੰ ਪਾਉਣ ਵਾਸਤੇ ਕਿੱਥੋਂ ਤੱਕ ਵੀ ਗੁਜ਼ਰ ਜਾਂਦੇ ਨੇ। ਸਾਡੇ ਨਾਲ ਨੇ ਘੋੜੀਆਂ ਦੇ ਸ਼ੌਕੀਨ, ਜਿਨ੍ਹਾਂ ਨੇ ਨੌਕਰੀ ਨੂੰ ਲੱਤ ਮਾਰ ਕੇ ਤੇ ਘੋੜੀਆਂ ਦੇ ਕਿੱਤੇ ਨੂੰ ਜਿਹੜਾ ਉਹ ਅਪਣਾਇਆ। ਜਿੱਥੇ ਹੀ ਇਹਨਾਂ ਨੂੰ ਸ਼ੌਕੀਨ ਘੋੜੀਆਂ ਦੇ ਨੇ, ਉੱਥੇ ਨਾਲ ਦੀ ਨਾਲ ਘੋੜੀਆਂ ਤੋਂ ਚੰਗਾ ਪੈਸਾ ਵੀ ਕਮਾ ਰਹੇ ਨੇ। ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਆ ਜੀ?
ਵੇਖੇ ਭਾਜੀ, ਮੈਨੂੰ ਨਾਮ ਮੇਰਾ ਕਿਸ਼ਨ ਆ। ਉਦਾਂ ਵੈਸੇ ਸਾਡੇ ਮਹਿਕਮੇ ਦੇ ਵਿੱਚ ਮੈਨੂੰ ਲੋਕ ਕਿਸ਼ਨ ਬਟਾਲਾ ਕਰਕੇ ਜਾਣਦੇ ਆ।
ਤੁਸੀਂ ਘੋੜੀਆਂ ਦੇ ਸ਼ੌਕੀਨ ਹੋ?
ਹਾਂਜੀ।
ਤੁਹਾਨੂੰ ਦਿਲਚਸਪੀ ਜਿਹੜੀ ਇਹ ਕਦੋਂ ਲੱਗੀ?
ਵੇਖੋ ਜੀ, ਇਹ ਮੈਨੂੰ ਬਚਪਨ ਤੋਂ ਹੀ ਆ। ਮੇਰਾ ਬਾਪ ਟਾਂਗਾ ਵਾਹੁੰਦਾ ਸੀਗਾ ਤੇ ਬਾਪ ਤੋਂ ਮੈਂ ਇਹ ਸਭ ਕੁਝ ਗੁਣ ਲਿਆ, ਸਿੱਖਿਆ। ਇਹ ਸਭ ਤੋਂ ਵੱਡੀ ਇਹ ਦੇਣ ਆ ਮੈਨੂੰ ਕਿ ਵੀ ਮੈਂ ਅੱਜ ਤੱਕ ਮੈਡੀਸਨ ਨਹੀਂ ਘੋੜੀਆਂ ਨੂੰ ਦਿੰਦਾ। ਮੇਰੇ ਬਾਪ ਮਿਰਚ ਮਸਾਲੇ ਆਪ ਹੀ ਬਣਾਉਂਦੇ ਸੀ ਤੇ ਅਸੀਂ ਆਪ ਹੀ ਅੱਜ ਤੱਕ ਦਿੰਦੇ ਆਏ। ਤੇ ਕਦੇ ਮੈਡੀਸਨ ਨਹੀਂ ਘੋੜੀਆਂ ਨੂੰ ਦਿੱਤਾ। ਮੈਂ ਆਪਣੇ ਬਜ਼ੁਰਗ ਤੋਂ ਸਿੱਖਿਆ ਇਹ ਘੋੜੀ ਪਾਲਣੀ, ਘੋੜੀ ਚਲਾਉਣੀ, ਘੋੜੀ ਟਾਂਗੇ 'ਚ ਫਿੱਟ ਕਰਨੀ, ਘੋੜੀ ਪਿੱਠ ਸਵਾਰੀ ਫਿੱਟ ਕਰਨੀ ਤੇ ਵਪਾਰ ਦਾ ਧੰਦਾ ਵੀ ਆਪਣੇ ਬਾਪ ਤੋਂ ਸਿੱਖਿਆ, ਘੋੜੀ ਸੇਲ ਪਰਚੇਲ ਕਰਨੀ।
ਜਿਸ ਤਰੀਕੇ ਦੇ ਨਾਲ ਘੋੜੀਆਂ ਡਾਂਸ ਕਰਦੀਆਂ ਨੇ, ਬਹੁਤ ਮਨਮੋਹਕ ਸੀਨ ਹੁੰਦਾ ਵਾ। ਕਿਸ ਤਰ੍ਹਾਂ ਤੁਸੀਂ ਟ੍ਰੇਨ ਕਰਦੇ ਹੋ?
ਇਹ ਜੀ, ਇਹ ਖਾਨ ਸਾਹਿਬ ਸੀਗੇ, ਮੈਨੂੰ ਨਾਮ ਉਹਨਾਂ ਦਾ ਅਸਲੀ ਨਹੀਂ ਨਾਮ ਪਤਾ। ਸਾਡੇ ਅੰਮ੍ਰਿਤਸਰ ਮੰਡੀ ਚ ਆਉਂਦੇ ਹੁੰਦੇ ਸੀ ਤੇ ਮੈਂ ਉਹਨਾਂ ਨੂੰ ਗੁਰਧਾਰਨਾ ਕੀਤੀ ਸੀ ਤੇ ਖਾਨ ਸਾਹਿਬ ਨੂੰ ਉਸਤਾਦ ਧਾਰਿਆ। ਉਹਨਾਂ ਕੋਲ ਗੁਣ ਲਏ, ਥੋੜ੍ਹੇ ਬਹੁਤੇ ਉਹਨਾਂ ਕੋਲ ਲਏ, ਕੁਛ ਆਪਣੇ ਬਾਪ ਕੋਲ ਲਏ। ਤੇ ਅੱਜ ਮੇਰੇ ਅਕਾਲ ਪੁਰਖ ਦੀ ਕਿਰਪਾ ਵੀ ਮਿਹਰਬਾਨ ਆਪ ਹੀ ਆ, ਕੁਛ ਘੋੜੀਆਂ ਸਿਖਾ ਦਿੱਤਾ। ਤੇ ਇਹ ਰੂਹਾਂ ਰੱਬ ਦੀਆਂ ਨੇ, ਕੁਝ ਆਪ ਹੀ ਸਿਖਾ ਦਿੰਦੀਆਂ ਨੇ ਇਨਸਾਨ ਨੂੰ।
ਇਹ ਟ੍ਰੇਨਡ ਕਰਨ ਨੂੰ ਕਿੰਨਾ ਟਾਈਮ ਲੱਗਦਾ?
ਟ੍ਰੇਨ ਕਰਨ ਨੂੰ ਭਾਜੀ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ। ਇੱਕ ਮਹੀਨੇ ਡੇਢ ਦੇ ਵਿੱਚ, 2 ਮਹੀਨੇ ਚ ਘੋੜੀ ਤਿਆਰ ਹੋ ਜਾਂਦੀ ਟ੍ਰੇਨਿੰਗ ਦੇਣ ਲਈ।
ਬਾਰ-ਬਾਰ ਪ੍ਰੈਕਟਿਸ?
ਪ੍ਰੈਕਟਿਸ ਤੇ ਭਾਜੀ ਰੋਜ਼ ਕਰਾਉਣੀ ਪੈਂਦੀ।
ਬਹੁਤ ਸਾਰੇ ਲੋਕ ਕਹਿੰਦੇ ਕਿ ਘੋੜੀਆਂ ਜਿਹੜੀਆਂ ਵਾ ਉਹ ਇਸ ਖੇਤਰ ਦੇ ਵਿੱਚੋਂ ਜਿਹੜੀਆਂ ਵਾ ਅਲੋਪ ਹੁੰਦੀਆਂ ਜਾ ਰਹੀਆਂ, ਲੋਕ ਪਾਲਦੇ ਨਹੀਂ। ਕੀ ਕਹਿਣਾ ਚਾਹੁੰਦੇ ਨੇ?
ਭਾਜੀ ਲੋਪ ਵੇਖੋ ਜੀ, ਇਹਦੇ ਚ ਨਾ ਵਪਾਰ ਰਹਿ ਗਿਆ ਜ਼ਿਆਦਾ ਝੂਠ ਦਾ। ਹੋ ਸਕਦਾ ਮੈਨੂੰ ਲੋਕ ਮਾੜਾ ਵੀ ਕਹਿਣ, ਤੁਹਾਡੀ ਵੀਡੀਓ ਦੁਆਰਾ ਤੁਹਾਨੂੰ ਮੈਸੇਜ ਆਉਣਗੇ, ਮਾੜਾ ਵੀ ਬੋਲਣਗੇ। ਝੂਠ ਜ਼ਿਆਦਾ ਚੱਲ ਪਿਆ ਵੀ ਘੋੜੀ ਜਦੋਂ ਆਪਾਂ ਨਵੇਂ ਬੰਦੇ ਨੂੰ ਇਸ ਫੀਲਡ 'ਚ ਲਿਆਉਣਾ, ਉਹਨੂੰ ਆਪਾਂ ਉਸ ਹਿਸਾਬ ਨਾਲ ਲਈਏ ਵੀ ਉਹਦਾ ਦਿਲ ਨਾ ਟੁੱਟ ਜੇ। ਜੇ ਘੋੜੀ ਆਪਾਂ ਉਹਨੂੰ 10,000 ਸਸਤੀ ਵੀ ਦੇ ਦਿੰਦੇ ਹਾਂ, 10,000 ਘਾਟਾ ਵੀ ਇੱਕ ਡੰਗਰ ਚੋਂ ਖਾ ਲਾਂਗੇ ਤੇ ਸਾਨੂੰ ਕੋਈ ਆਪਾਂ ਮਰ ਨਹੀਂ ਜਾਣਾ। ਆਹ ਸਾਡੇ ਮਹਿਕਮੇ ਨੇ ਇਹ ਸੋਚਦਾ ਨਹੀਂ ਆਂਦੇ ਵੀ ਛਿੱਲ ਲਾਹ ਲਓ, ਅਗਲਾ ਭਾਵੇਂ ਮਰ ਜਾਵੇ, ਨਵਾਂ ਬੰਦਾ ਕਿੱਥੋਂ ਤਿਆਰ ਹੋਊਗਾ? ਜਦੋਂ ਆਪਾਂ ਕਿਸੇ ਨੂੰ 1.5 ਲੱਖ ਦਾ, 2 ਲੱਖ ਦਾ ਬੱਚਾ ਹੀ ਦਾਂਗੇ ਤੇ ਉਹਨੇ 2 ਸਾਲ ਨੂੰ ਜਾ ਕੇ ਘੋੜੀ ਤਿਆਰ ਹੋਣੀ ਆ, 2 ਲੱਖ ਉੱਤੇ ਹੋਰ ਖਰਚਾ ਆ ਜਾਣਾ, ਤੇ ਉਹ ਜਦੋਂ ਉਹਨੇ ਸੇਲ ਕਰਨੀ ਤਾਂ 4-5 ਲੱਖ ਵੱਟਿਆ ਨਹੀਂ ਜਾਣਾ। ਨਵਾਂ ਬੰਦਾ ਉਹ, ਉਹਨੂੰ ਪਤਾ ਹੀ ਨਹੀਂ ਕਿਤਨਾ ਵੇਚਣਾ ਉਹਨੂੰ, ਤੇ ਉਹ ਤਾਂ ਫਿਰ ਸਾਈਡ ਨੂੰ ਜਾਊਗਾ। ਸਭ ਤੋਂ ਵੱਡੀ ਸਾਡੀ ਦੇਣ ਇਹ ਆ ਵੀ ਆਪਾਂ ਜੇ ਸਾਡੇ ਕੋਲ ਕੋਈ ਨਵਾਂ ਬੰਦਾ ਆਉਂਦਾ ਤੇ ਫੀਲਡ ਦੇ ਵਿੱਚ, ਤੇ ਉਹਨੂੰ ਆਪਾਂ ਭਾਅ ਮੁਤਾਬਕ ਡੰਗਰ ਦਈਏ, ਜਾਂ ਲਾਂਭੋ ਵੀ ਲੈ ਕੇ ਦੇਣਾ ਤੇ ਉਹਨੂੰ ਪਹਿਲਾਂ ਸਮਝਾਈਏ ਵੀ ਬੇਟੇ, ਇਹਨੂੰ ਇਸ ਤਰ੍ਹਾਂ ਤੂੰ ਕਾਮਯਾਬ ਹੋਏਗਾ। ਸਾਡੀ ਸਿੱਖਿਆ ਹੋਣੀ ਚਾਹੀਦੀ ਹੈ।
ਬਹੁਤ ਸਾਰੇ ਸਾਡੇ ਦਰਸ਼ਕ ਜਿਹੜੇ ਆ ਉਹ ਵੇਖ ਰਹੇ ਹੋਣਗੇ ਤੇ ਤੁਸੀਂ ਉਹਨਾਂ ਨੂੰ ਇੱਕ ਮੈਸੇਜ ਦਿਓ, ਇਹ ਘੋੜੀ ਦੀ ਨਸਲ ਕਿਹੜੀ ਹੈ ਤੇ ਇਸ ਨਸਲ ਦਾ ਬੱਚਾ ਜਿਹੜਾ ਲਗਭਗ ਕਿੰਨੇ ਦਾ ਹੋ ਸਕਦਾ, ਕਿਉਂਕਿ ਬਹੁਤ ਸਾਰੇ ਨਵੇਂ ਜਿਹੜੇ ਆ ਉਹ ਇਹ ਫੀਲਡ ਦੇ ਵਿੱਚ ਆਉਣਾ ਚਾਹੁੰਦੇ।
ਭਾਜੀ, ਜੇ ਸਾਡੇ ਮਾਝੇ ਦੇ ਆ ਨਾ, ਅਗਰ ਮਾਝੇ ਵਾਲਾ ਕੋਈ ਬੰਦਾ ਮੈਨੂੰ ਸੁਣਦਾ ਹੈ ਨਾ, ਤੇ ਉਹ ਨੁਕਰੇ ਨੂੰ ਪਹਿਲ ਦੇਵੇ।
جے کوئی مالوے والا، اوہ مالوڑی نوں پہل دے۔ اودھر مالوڑی چلدی آ، ساڈے ماجھے دے وچ نکری دا، نکری ہر طرح سٹینڈ آ۔ نکری نے اپنا پیر بنا لئے آ۔ ایہہ ساڈے پنجاب چھڈ کے دوجیاں سٹیٹاں چ وی ایہدا جتھے کھلوتی اے، ایہہ کھلوتی اے، ایہہ نہ تھلے آؤنی آ، اپر جا سکدا، ریٹ the تھاں نہیں آؤگا۔
جے گل کیتی جاوے بریڈ دی، ایہہ کیہڑی بریڈ دے؟
ایہہ بھائی نکریاں نیں۔ میں تہانوں اک ہور دس دیندا، اک کہاوت تے مطلب اک کم والی گل دیندا وی ایہہ نکری کوئی نسل نہیں آ، لوکاں نوں پتا ہی ہے نہیں۔ فارسی دے وچ چاندی نوں نکور کہیا گیا، رنگ آ نکرا۔
White colour.
White colour, English چ وائٹ کہہ دو، پنجابی چ چٹا، تے فارسی دے وچ ایہنوں نکور کہیا گیا۔ نسل کوئی وی ہو سکدی اے، بلوچی وی ہو سکدی اے، سندھی وی ہو سکدی اے نکری، کوئی وی نسل آ سکدی اے، رنگ کہیا گیا نکری نوں۔ تے مالوڑی دے وچ جیہڑے نا اوہ نکریاں وی آ جاندیاں نیں، پر اوہدے چ زیادہ کالیاں لال آؤندیاں نیں مالوڑی۔
جداں پولیس کول جیہڑے گھوڑے آ، اوہ کیہڑی نسل دے ہوندے آ؟
اوہ بھاجی زیادہ جیہڑی سندھی تے تھیروبریڈ جیہڑی اوہ پولیس کول ہوندی۔ آرمی چ پولیس جیہڑی اے تھیروبریڈ تے اوہ سندھی ہوندی اے۔
جے ایہناں دی ہائٹ دی گل کیتی جاوے تے کنی ہائٹ؟
بھاجی، ایہناں دی ہائٹ اے نارمل، بہت وڈی نہیں۔ میں بہتی وڈی ہائٹ نوں پسند نہیں کردا، کیونکہ وڈی ہائٹ جیہڑی اے، اک تاں ساڈے کاروبار چ چلدی نہیں، کیونکہ گلیاں چ اسیں جانا ہوندا، تاراں نیویاں ہوندیاں نیں، بہتی ہائٹ نوں میں پسند نہیں کردا۔ اک جدوں ٹٹ جاندی آ، مڑ کے اوہدی بنتر نہیں صحیح بندی۔ تے ایہہ سیل پرچیز واسطے ہائٹ، جیہنے گھر شوق نال گھوڑی رکھنی آ، اوہ 60 انچ رکھے، 60 انچ تاں نہیں۔
بچہ سال دے وچ کنے دے دیندی آ تے تسیں ہن تک کسے بچہ؟
سال دے وچ بھاجی اک ہی بچہ دیندی آ گھوڑی۔ قدرت آ، کئیاں گھوڑیاں دے میں ویڈیو چ ویہنا، کئیاں گھوڑیاں نے دو دو بچے وی دتے آ، پر گھوڑی اوداں اک ہی گن کے چلو کہ گھوڑی اک ہی بچہ دیندی اے۔
تہاڈی ایہہ کنویں پیڑھی اے جیہڑی ایہہ گھوڑیاں دا شوق کردی اے؟
بھاجی، پہلے توں میرا دادا، دادے توں میرا باپ، تیجی چ میں، چوتھی چ میرا بیٹا، پنجویں چ میرا پوترا آیا، میرے بھرا دا پوترا آیا، لیکن اوہ لگاؤ میرے نال زیادہ، پیار میرے نال آ۔ اوہ 2 سال دا جے تے اوہ 5 وجے میرے کہہ نہیں ہوندا۔ شام نوں میں جدوں کتے آؤں گا رات بیڈ تے لمے پینا، آہندا، "دادو چل گھوڑیاں کول۔" پہلاں سویرے وی 5 وجے اوہنے گھوڑیاں کول ہو کے جانا تے شام نوں 6 وجے اوہنے بسترے تد پینا، پہلاں گھوڑی دے اُتے بہہ کے، تے جے 2 سال دا اوہ۔
ہن تسیں بزنس جیہڑا کردے او، اوہ کس طریقے دا کردے او، کتھے کتھے لے کے جاندے او؟
بھاجی، بزنس سیل پرچیز دا کم اے اپنا۔ اک دو پشو لیا کے ویچ لئی دا، مہینے چ ویچ لئیے، 2 مہینے چ ویچ لئیے۔ تے اوہدے بغیر ساڈا وی شوق آ وی اک دو پشو ودھ ہونا چاہیدا۔ ایہہ دو گھوڑیاں پکیاں میں رکھیاں، میں نہ ویچدا تے نہ میں ویچنیاں۔ ایہہ تاں میں ویسے قسم پائی پئی آ نا وی ایہہ مطلب پرماتما دے گھر ہی جاؤں گا میں تے پرماتما دے گھر ہی جائے، ہور ایہدا کوئی گھر نہیں۔
جس طرح ویاہواں شادیاں تے جاندے ہووگے، میلیاں چ جاندے ہووگے، کوئی انعام جتے؟
بڑے جی، بڑے جی۔ گھر ٹرافیاں ویکھو تسیں، ٹرافیاں جتیاں نیں۔ انعام نوں کوئی پہل نہیں دیندا وی بہت روپئیے ہون تے فیر ہی انعام ہوندا۔ ایہہ تے عزت ہوندی اے۔ جے تہانوں کتے پیار نال شرٹ وی کسے نے انعام رکھیا نا، تے اوہ وی تہاڈے لئی لکھاں دی اے۔
تسیں رائٹر وی ہو، ہاں جی۔ گاؤندے وی ہو۔
ہاں جی۔
تے گھوڑیاں واسطے کی کچھ لکھیا کل، توں اپنی دسو۔
ایہہ میں کی صفت کراں میں ایہناں پریاں دی، ایہہ راجیاں کو، ایہہ کی صفت کراں میں پریاں دی، ایہہ سورمیاں کوں جنگ جتا دیندیاں، ایہہ عاشقاں دے میل کرا دیندیاں، جیہڑا روح نال کردا جے سیوا لوکو، ایہہ رب نال میل کرا دیندیاں۔
جے گل کیتی جاوے تہاڈے پریوار دے وچ اوہ کون کون آ تے کس طریقے دے نال اٹھ کے تسیں ایہدی سیوا کردے ہو؟
بھا جی، جے سچ پچھدے نا میرے کول، تے مینوں ہن میرے پریوار نے فری کر دتا۔ میں صرف ہتھ پلا ای پھیردا ایہناں تے شوق نال۔ سانبھدے میرا پریوار، میری وائف تے میرا بیٹا۔ پہلے نمبر تے میرا بیٹا، دوجی میری وائف دی بہت ہیلپ ہے ساڈے نال۔ وی اسیں گھر کئی وار دور نیڑے جائیدا آ، میں دو دو تن تن دن گھر نہیں ہوندا، کدے منڈیاں چ دور دور جائیدا۔ میری وائف وی مگروں سانبھدی آ۔ میری وائف، میرے کول ویڈیو نہیں ہونی، میں تہانوں وکھا دینی سی۔ ویکھو، اک کالے رنگ دا گھوڑا آیا سیگا، اسیں دو جنے کھولدے تے دو جنے بنھدے ہاں، تے میری وائف ایہنوں کلی کھول کے نہوا کے بنھ دیندی۔
مطلب جیہڑے پیار کردے آ اوہناں دے نال ایہناں دا لگاؤ۔
ایہہ نہیں کسے نوں کچھ کہندیاں۔ شرارت ماڑی موٹی کردیاں، جے کوئی آکھن وی ماردیاں نیں، اوہ تے ایویں سوچ انسان دی، ایہہ تے کسے نوں کچھ کہندیاں نہیں۔ آہ تسیں ویکھو، اسیں دوویں پیو پت ایہناں نوں پھڑی پھردے آں، مطلب گلاں نال لائی دا، سانوں کچھ کہندیاں نہیں ایہہ۔ جیہڑا ایہناں دی سیوا کردا، اوہنوں تاں ویسے ای نہیں کچھ کہندیاں۔ ایہہ تاں پرماتما اگاڑی آپ رات نوں پریئر کردیاں، دعا کردیاں وی ایہہ مولا جیہڑے سانوں سانبھن ڈئے آ، ایہہ پتا نہیں کداں سانبھن ڈئے، ایہناں نوں کچھ دئیں گا تاں سانوں سانبھنا۔
سو دیکھ سکدے ہو کہ ایہناں دا گھوڑیاں نال کنا پریم آ۔ پہلاں دی گل کیتی جاوے تے پراتن سمیں دے وچ راجے مہاراجے اتے اپنیاں فوجاں واسطے گھوڑیاں رکھدے سن، لیکن ہن پنجابی جیہڑے آ اوہ وی بڑے شوق دے نال گھوڑیاں نوں پالدے نیں۔ اور ایہناں دا ایہہ وی کہنا ہے کہ جے ایہہ گھوڑیاں نوں پالیا جاوے تے ودھیا اک کتا وی ثابت ہوئے گا۔ ہن تسیں آپ رائٹر وی ہو تے گائک وی ہو، کوئی دو شبد۔
یار، اوور رینج ہو گئے آں، بچہ لگ گیا، چنگے نہیں لگدا۔ چلو فیر وی میں تہانوں دو لائناں سنا دیندا۔ میریاں اپنے مطلب قلم توں لکھیا میں۔ جاندا سدھا جاویں یارا اوہدے کول وے، گل دل دی سناویں ਸਾਰੀ ਫੋਲ ਵੇ۔ اک سلام بلاویں اوہنوں میرا وے، دوجا ایہہ سنیہا دیندی آ۔ آکھیں چندرے نوں اک واری مل جے، معشوق تیری روندی ہی رہندی آ۔ آکھیں چندرے نوں اک واری مل جے، معشوق تیری روندی ہی رہندی آ۔
جے گل کیتی جاوے تے تسیں گھوڑیاں پال رہے ہو۔ جی۔ لیکن ہن نہنگ سنگھ جیہڑے آ، اوہ بہت زیادہ گھوڑیاں نال پیار کردے آ۔
دیکھو جی، اوہ تے خالصے دی دین آ اوہناں نوں۔ میں اگے وی دسیا وی ایہہ خالصے دی دین آ ساڈے پنجاب چ۔ ویسے گھوڑیاں تے خالصہ گرو گوبند سنگھ توں پہلے وی رکھدے سی لوک، پر ایہہ خالصے دی دین آ تے نہنگ سنگھاں نوں۔ تے ایہہ میں لائناں دے وچ لکھیا آ وی ایہہ سورمیاں نوں یدھ جتا دیندیاں، ایہہ جنگاں وی جتاؤندیاں رہیاں نیں۔
ਹੁਣ ਤੇ ਸਵਾਰੀ ਕਰਕੇ ਖੁਸ਼ ਕੋਈ ਨਹੀਂ ਇੱਥੇ, ਪਰ ਹੁਣ ਸ਼ੌਂਕ ਦੀ ਸਵਾਰੀ ਰਹਿ ਗਈ। ਹੁਣ ਇਹ ਕਿੱਤੇ 'ਚ ਨਹੀਂ ਵੀ ਮੈਂ ਕਿਤੇ ਮੇਲੇ 'ਚ ਰੱਖਦੇ, ਅਜੇ ਵੀ ਖੜਦੇ ਆ ਬਹੁਤ। ਆਹ ਹੁਸ਼ਿਆਰਪੁਰ ਏਰੀਆ ਚੱਲ ਜਾਈਏ, ਅਸੀਂ ਤੇ ਮੇਲੇ ਜਾਂਦੇ ਆ, ਉੱਥੇ ਬਹੁਤ ਬੰਦੇ ਮੁੰਡੇ ਆਉਂਦੇ ਆ ਨਵੇਂ ਨਵੇਂ, ਘੋੜੀਆਂ ਭਜਾਉਂਦੇ ਆ ਰੇਸਾਂ ਜਾ ਕੇ। ਪਰ ਇਹ ਆ ਵੀ ਇਹ ਸ਼ੌਂਕ ਦਾ ਆ ਮੁੱਲ, ਪਰ ਇਹ ਸ਼ੌਂਕ ਦੇ ਨਾਲ ਨਾਲ ਇੱਕ ਸਾਡਾ ਸਾਈਡ ਬਿਜ਼ਨਸ ਵੀ ਆ, ਜ਼ਰੀਆ ਵੀ ਰੋਟੀ ਦਾ, ਐਸੀ ਗੱਲ ਕੋਈ ਨਹੀਂ ਆ। ਆਪਾਂ ਤੇ ਬਹੁਤ ਰੋਟੀ ਕਮਾਉਂਦੇ ਆ, ਅਕਾਲ ਪੁਰਖ ਦੀ ਕਿਰਪਾ ਆ।
ਜੇ ਗੱਲ ਕੀਤੀ ਜਾਵੇ ਤੇ ਇਹਦਾ ਖਾਣਾ ਪਾਣੀ ਜਿਹੜਾ ਉਹ ਕਿਸ ਤਰੀਕੇ ਦਾ ਵਾ ਤੇ ਤੁਸੀਂ ਇਹਦਾ ਖਰਚਾ ਜਿਹੜਾ ਕਿੰਨਾ ਕੁ ਆ?
ਭਾਜੀ, ਮੈਂ ਨਵੇਂ ਫੀਲਡ ਵਾਲੇ ਬੰਦੇ ਨੂੰ ਦੱਸ ਦਿੰਦਾ ਆ ਵੀ ਇਹਦਾ ਕੋਈ ਖਰਚ ਨਹੀਂ ਜੀ। ਇੱਕ ਗਾਈਂ ਮੱਝ ਜਿੱਦਾਂ ਤੁਸੀਂ ਰੱਖਦੇ ਹੋ ਨਾ, ਇਹ ਉਸ ਤਰ੍ਹਾਂ ਹੀ ਆ, ਜਿਹੜੇ ਮਰਜ਼ੀ ਪੱਠੇ ਇਹਨਾਂ ਨੂੰ ਪਾਓ, ਖਾਂਦੀਆਂ ਨੇ। ਸਿਰਫ ਇਹਦਾ ਇਹ ਧਿਆਨ ਰੱਖਣਾ, ਮਿਰਚ ਮਸਾਲਾ ਇਹਨਾਂ ਨੂੰ ਦੇ ਕੇ ਰੱਖਣਾ ਪੈਂਦਾ ਆ। ਇਹ ਨਹੀਂ ਵੀ ਮਤਲਬ ਤੁਸੀਂ ਧਿਆਨ ਹੀ ਨਾ ਦਿਓ।
ਸੋ ਦੇਖ ਸਕਦੇ ਹੋ ਕਿ ਪਿਓ ਪੁੱਤ ਦੀ ਜੋੜੀ ਜਿਹੜੀ ਆ, ਉਹ ਘੋੜੀਆਂ ਦਾ ਬਹੁਤ ਸ਼ੌਂਕ ਰੱਖਦੇ ਆ। ਆਪਾਂ ਗੱਲ ਵੀ ਛੋਟੀ ਜਿਹੀ ਜਾਂਦੇ ਜਾਂਦੇ ਕਰਾਂਗੇ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸਾਈਮਨ।
ਸਾਈਮਲ, ਘੋੜੀਆਂ ਦਾ ਸ਼ੌਂਕ ਆ, ਕਦੋਂ ਤੋਂ ਪਿਆ ਤੇ ਹੁਣ ਅੱਗੇ ਤੁਹਾਡਾ ਪ੍ਰੋਗਰਾਮ ਕੀ ਹੈ?
ਮੇਰੇ ਜੰਮਣ ਤੋਂ ਪਹਿਲਾਂ ਹੀ ਘੋੜੀਆਂ ਸੀ। ਮੈਂ ਸਕੂਲੇ ਵੀ ਜਾਂਦਾ ਹੁੰਦਾ, ਧਿਆਨ ਮੇਰਾ ਘੋੜੀਆਂ 'ਚ ਹੁੰਦਾ ਸੀ। ਮੈਨੂੰ ਬਥੇਰੇ ਲੋਕੀ ਕਹਿੰਦੇ ਹੁੰਦੇ ਸੀ, "ਤੁਸੀਂ ਘੋੜੀਆਂ ਰੱਖੀਆਂ, ਇੱਦਾਂ ਉੱਦਾਂ।" ਮੈਂ ਨਾ, ਮੇਰਾ ਘੋੜੀਆਂ, ਹੋਰ ਕਿਸੇ ਚੀਜ਼ ਦਾ ਸ਼ੌਕ ਹੈ ਨਹੀਂ ਮੈਨੂੰ ਘੋੜੀਆਂ ਇਲਾਵਾ। ਆਹ ਲੋਹੜੀ ਵੀ ਲੰਘੀ, ਮੈਂ ਲੋਹੜੀ ਵਾਲੇ ਦਿਨ ਵੀ ਪੱਠੇ ਲੈਣ ਗਿਆ ਹਾਂ, ਗੁੱਡੇ ਗਾਡੇ ਨਹੀਂ ਮੈਂ ਵਧਾਏ। ਮੇਰਾ ਧਿਆਨ ਕਿ ਮੇਰੀਆਂ ਘੋੜੀਆਂ ਨਾ ਕਿਤੇ ਭੁੱਖੀਆਂ ਰਹਿਣ। ਮੈਨੂੰ ਹੁੰਦਾ ਕਿ ਘੋੜੀ ਜਦੋਂ ਮੈਂ ਕਿਤੇ ਬਾਹਰ ਖੜ੍ਹੀ ਹੋਵੇ, ਲੋਕੀ ਪੁੱਛਣ ਵੀ ਆਹ ਪਾ ਕੀ ਪਾਉਣਾ ਘੋੜੀ ਨੂੰ ਕਿ ਜਿਹੜਾ ਐਡੀ ਗੋਲ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਸੀਂ ਬਣਨਾ ਚਾਹੁੰਦੇ?
ਮੈਂ ਘੋੜੀਆਂ 'ਚ ਰਹਿਣਾ ਚਾਹੁੰਦਾ, ਮੈਂ ਫਾਰਮ ਪਾਉਣਾ ਘੋੜੀਆਂ ਦਾ ਆਪਣਾ।
ਸੋ ਦੇਖ ਸਕਦੇ ਹੋ ਕਿ ਜਿਹੜਾ ਜਾਨਵਰ ਦੇ ਨਾਲ ਪਿਆਰ ਕਰਦਾ, ਜਾਨਵਰ ਹੀ ਉਸ ਦੇ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ। ਔਰ ਇਸ ਵੀਰ ਦਾ ਕਹਿਣਾ ਹੈ ਕਿ ਮੈਂ ਅਗਲੇ ਸਮੇਂ ਦੇ ਵਿੱਚ ਵੀ ਘੋੜੀਆਂ ਦੇ ਨਾਲ ਪ੍ਰੇਮ ਕਰਕੇ ਤੇ ਘੋੜੀਆਂ ਦਾ ਹੀ ਵਾੜਾ ਮੈਂ ਬਣਾਵਾਂਗਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।